ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਹ ਕਹਾਣੀ ਹੁਣੇ ਦੀ ਹੈ ਤੇ ਬੇਹੱਦ ਖਤਰਨਾਕ ਹੈ। ਹੁਣ ਇੱਕ ਕਪਲ ਦੀਆਂ ਅਸਲੀ ਤਸਵੀਰਾਂ ਦਿਖਾਉਣ ਲੱਗੀ ਹਾਂ ਤੁਹਾਨੂੰ। ਇਹਨਾਂ ਦੀਆਂ ਇਹ ਫੋਟੋਆਂ ਬਹੁਤ ਜ਼ਿਆਦਾ ਸੋਹਣੀਆਂ ਨੇ, ਜਿਵੇਂ ਕੋਈ ਸਾਊਥ ਵਾਲੀ ਫਿਲਮ ਚੱਲ ਰਹੀ ਹੋਵੇ। ਅਜੇ ਸਾਲ ਵੀ ਨਹੀਂ ਹੋਇਆ ਸੀ ਇਹਨਾਂ ਦੇ ਵਿਆਹ ਨੂੰ। ਮੁੰਡਾ ਵੀ doctor ਤੇ ਕੁੜੀ ਵੀ doctor. ਅੱਜ ਦਾ ਇਹ ਗੁਨਾਹ ਪੰਜਾਬ ਦੇ ਬਾਹਰ ਦਾ ਹੈ ਤੇ ਇਹ ਦਿਖਾ ਵੀ ਇਸ ਕਰਕੇ ਰਹੀ ਹਾਂ ਕਿਉਂਕਿ ਇਹ ਕੇਸ 'ਚ ਹੁਣੇ-ਹੁਣੇ ਕੁਝ ਦੇਰ ਪਹਿਲਾਂ ਹੀ ਬੇਹੱਦ ਵੱਡਾ ਖੁਲਾਸਾ ਹੋਇਆ। ਗੱਲ ਇਹ bengluru ਦੀ ਹੈ। ਇਹ ਪੂਰੀ ਘਟਨਾ 24 ਅਪ੍ਰੈਲ 2025 ਦੀ ਹੈ। ਇਸ ਦਿਨ ਸਕਿਨ ਦੀ doctor, ਜਿਹਨੂੰ ਆਪਾਂ ਡਰਮੇਟੋਲੋਜਿਸਟ ਵੀ ਕਹਿੰਦੇ ਆ, ਕ੍ਰਿਤਿਕਾ ਐਮ ਰੈਡੀ ਦੀ ਤਬੀਅਤ ਖਰਾਬ ਹੋ ਗਈ। ਜਦੋਂ ਉਸ ਨੂੰ ਹਸਪਤਾਲ ਲੈ ਕੇ ਜਾਂਦਾ ਗਿਆ ਤਾਂ ਉੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤ ਐਲਾਨ ਦਿੱਤਾ। ਇਸ ਘਟਨਾ ਤੋਂ 3 ਦਿਨ ਪਹਿਲਾਂ ਯਾਨੀ 21 ਅਪ੍ਰੈਲ 2025 ਉਸ ਨੂੰ ਗੈਸਟ੍ਰਾਈਟਸ ਯਾਨੀ ਪੇਟ ਵਿੱਚ ਦਰਦ, ਗੈਸ, ਤਕਲੀਫ ਵਰਗੀ ਸਮੱਸਿਆ ਹੋ ਰਹੀ ਸੀ ਤੇ ਇਹ ਪ੍ਰੋਬਲਮ ਉਹਨੂੰ ਪਹਿਲਾਂ ਤੋਂ ਵੀ ਸੀ। ਹੁਣ ਘਰ ਵਾਲਾ ਖੁਦ ਸਰਜੀਕਲ ਗੈਸਟ੍ਰੋਐਂਟਰੋਲੋਜਿਸਟ ਸੀ, ਬਾਹਰ ਕਿਉਂ ਜਾਣਾ ਸੀ ਫਿਰ ਇਲਾਜ ਲਈ? ਲਿਹਾਜ਼ਾ ਉਸਦੇ ਪਤੀ doctor ਮਹਿੰਦਰ ਰੈਡੀ ਨੇ ਉਸ ਦਾ ਇਲਾਜ ਕਰਨਾ ਸ਼ੁਰੂ ਕੀਤਾ। ਮਹਿੰਦਰ ਨੇ ਕ੍ਰਿਤਿਕਾ ਨੂੰ ਹੱਥ ਵਿੱਚ ਡ੍ਰਿਪ ਲਗਾ ਕੇ ਚੜਾਉਣੀ ਸ਼ੁਰੂ ਕੀਤੀ। ਨੈਕਸਟ ਡੇ 22 ਅਪ੍ਰੈਲ ਨੂੰ ਕ੍ਰਿਤਿਕਾ ਨੇ ਫਿਰ ਆਪਣੇ doctor ਘਰ ਵਾਲੇ ਨੂੰ ਫੋਨ ਕੀਤਾ ਕਿ ਗੈਸ ਫਿਰ ਹੋ ਰਹੀ ਹੈ, ਪੀੜ ਫਿਰ ਉੱਠ ਰਹੀ ਹੈ, ਕੀ ਕਰਾਂ? ਤਾਂ doctor ਰੈਡੀ ਨੇ ਕਿਹਾ ਕਿ ਜੋ ਇੰਜੈਕਸ਼ਨ ਕੱਲ੍ਹ ਦਿੱਤਾ ਸੀ ਨਾ, ਉਸ ਦੀ ਡੋਜ਼ ਫਿਰ ਲੈ ਲੈ, ਠੀਕ ਹੋ ਜਾਏਗਾ। 23 ਅਪ੍ਰੈਲ ਨੂੰ ਦੁਪਹਿਰ ਦੇ ਆਸ-ਪਾਸ ਕ੍ਰਿਤਿਕਾ ਨੇ ਮਹਿੰਦਰ ਤੋਂ WhatsApp ਤੇ ਪੁੱਛਿਆ ਕਿ ਕੀ ਉਹ ਡ੍ਰਿਪ ਨਿਕਾਲ ਸਕਦੀ ਹੈ, ਯਾਨੀ ਕੱਢ ਸਕਦੀ ਹੈ, ਕਿਉਂਕਿ ਉਸ ਨੂੰ ਬਹੁਤ ਪੀੜ ਹੋ ਰਹੀ ਹੈ। ਪਰ ਮਹਿੰਦਰ ਨੇ ਮਨਾ ਕਰ ਦਿੱਤਾ ਤੇ ਵਾਪਸ ਆ ਕੇ ਉਸ ਨੂੰ ਹੋਰ ਵੀ ਡ੍ਰਿਪ ਚੜਾਉਣ ਲੱਗਾ। ਅਗਲੇ ਦਿਨ 24 ਅਪ੍ਰੈਲ ਨੂੰ doctor ਮਹਿੰਦਰ ਰੈਡੀ ਕ੍ਰਿਤਿਕਾ ਦੇ ਪੇਰੈਂਟਸ ਨੂੰ ਕਾਲ ਕਰਦੇ ਨੇ ਕਿ ਸਵੇਰੇ ਸੌਂ ਕੇ ਉੱਠਿਆ ਤਾਂ ਕ੍ਰਿਤਿਕਾ ਨੂੰ ਆਵਾਜ਼ਾਂ ਦਿੱਤੀਆਂ, ਉਹ ਉੱਠ ਨਹੀਂ ਰਹੀ, ਬੇਹੋਸ਼ੀ ਦੀ ਹਾਲਤ 'ਚ ਹੈ, ਤੁਸੀਂ ਆ ਜਾਓ। ਇਸ ਦੇ ਕੁਝ ਦੇਰ ਬਾਅਦ ਕ੍ਰਿਤਿਕਾ ਦੇ ਮਾਤਾ-ਪਿਤਾ ਆਉਂਦੇ ਨੇ ਤੇ ਉਸ ਨੂੰ ਫਿਰ ਹਸਪਤਾਲ ਲੈ ਕੇ ਜਾਇਆ ਜਾਂਦਾ ਹੈ, ਜਿੱਥੇ ਕ੍ਰਿਤਿਕਾ ਨੂੰ doctor ਮ੍ਰਿਤ ਐਲਾਨ ਦਿੰਦੇ ਨੇ। ਹੁਣ ਪ੍ਰੋਬਲਮਸ ਤਾਂ ਕੁਝ ਸਨ ਕ੍ਰਿਤਿਕਾ ਨੂੰ, ਗੈਸ ਦੀ ਸੀ, ਕਹਿੰਦੇ ਬੀਪੀ ਦੀ ਵੀ ਸੀ, ਹੋਰ ਵੀ ਕੁਝ ਦਿੱਕਤਾਂ ਸਨ। ਹੁਣ ਵਾਰੀ ਪੋਸਟਮਾਰਟਮ ਦੀ ਸੀ, ਪਰ ਮਹਿੰਦਰ ਅਤੇ ਉਸ ਦੇ ਪਰਿਵਾਰ ਵਾਲੇ ਮਨਾ ਕਰਨ ਲੱਗੇ ਕਿ ਆਲਰੇਡੀ ਦੁੱਖ ਦਾ ਮੰਜ਼ਰ ਕਿੰਨਾ ਜ਼ਿਆਦਾ ਹੈ, ਕਿਉਂ ਬਾਡੀ ਦੀ ਚੀਰ ਫਾੜ ਕਰਨੀ, ਛੱਡੋ, ਮੈਨੂੰ ਪਤਾ ਹੈ ਮੇਰੀ ਵਾਈਫ ਦੀਆਂ ਕੀ ਮੈਡੀਕਲ ਕੰਡੀਸ਼ਨ ਸਨ, ਸੋ ਰਹਿਣ ਦਿਓ ਪੋਸਟਮਾਰਟਮ। ਕ੍ਰਿਤਿਕਾ ਦੇ ਪੇਰੈਂਟਸ ਤਾਂ ਮੰਨ ਗਏ, ਪਰ ਉਸ ਦੀ ਭੈਣ ਅੜ ਗਈ। ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਦੇ ਮੁਤਾਬਕ ਪੁਲਿਸ ਨੇ ਦੱਸਿਆ ਕਿ ਕ੍ਰਿਤਿਕਾ ਦੀ ਭੈਣ doctor ਨਿਕਿਤਾ ਰੈਡੀ, ਜੋ ਕਿ ਇੱਕ ਰੇਡੀਓਲੋਜੀ doctor ਹੈ, ਉਸ ਦੇ ਜ਼ੋਰ ਦੇਣ ਤੇ ਪੋਸਟਮਾਰਟਮ ਕੀਤਾ ਜਾਣ ਲੱਗਾ। ਹੁਣ ਜਿੱਥੇ ਪੋਸਟਮਾਰਟਮ ਹੋ ਰਿਹਾ ਸੀ ਨਾ, doctor ਮਹਿੰਦਰ ਰੈਡੀ ਬਾਰ-ਬਾਰ ਉਸੇ ਕਮਰੇ 'ਚ ਵੜੀ ਜਾਏ।
ਚਾਹੇ ਉਹ doctor ਸੀ, ਪਰ ਉਹ ਸਰਜਨ ਸੀ, ਉਸ ਦਾ ਇੱਥੇ ਪੋਸਟਮਾਰਟਮ ਨਾਲ ਕੋਈ ਲੈਣਾ ਦੇਣਾ ਨਹੀਂ ਸੀ। Doctor ਵੀ ਇਹ ਦੇਖ ਕੇ ਹੈਰਾਨ ਹੋ ਰਹੇ ਸਨ ਕਿ ਉਹ ਵਾਰ-ਵਾਰ ਅੰਦਰ ਕਿਉਂ ਆਈ ਜਾ ਰਿਹਾ ਹੈ। ਉਹਨਾਂ ਨੇ ਪੁਲਿਸ ਨੂੰ ਕਿਹਾ ਤਾਂ ਪੁਲਿਸ ਨੂੰ ਵੀ ਇਹ ਗੱਲ ਅਜੀਬ ਲੱਗੀ ਕਿ doctor ਹੋ ਕੇ ਇਹਨੂੰ ਪ੍ਰੋਟੋਕਾਲ ਪਤਾ ਨਹੀਂ। ਸੋ ਪੁਲਿਸ ਨੇ ਹੜਕਾਇਆ ਕਿ ਇੰਟਰਫੇਅਰ ਨਾ ਕਰੋ। ਖੈਰ, ਪੋਸਟਮਾਰਟਮ ਹੋ ਗਿਆ, ਕ੍ਰਿਤਿਕਾ ਦਾ ਅੰਤਮ ਸੰਸਕਾਰ ਕਰ ਦਿੱਤਾ ਗਿਆ ਤੇ ਪੋਸਟਮਾਰਟਮ ਰਿਪੋਰਟ ਵੀ ਸਾਹਮਣੇ ਆ ਗਈ, ਜਿਸ 'ਚ ਰੈਗੂਲਰ ਇਸ਼ੂ ਸਨ ਜੋ ਕ੍ਰਿਤਿਕਾ ਨੂੰ ਪਹਿਲਾਂ ਹੀ ਸਨ। ਕੋਈ ਸ਼ੱਕੀ ਗੱਲ ਸਾਹਮਣੇ ਨਹੀਂ ਆਈ। 6 ਮਹੀਨੇ ਬੀਤ ਗਏ, doctor ਰੈਡੀ ਆਪਣੇ ਕੰਮ 'ਚ ਰੁੱਝ ਗਏ, ਘਰਵਾਲੀ ਦੀ ਮੌਤ ਦੇ ਗਮ ਤੋਂ ਉੱਭਰ ਕੇ। ਉਧਰ ਕ੍ਰਿਤਿਕਾ ਦੇ ਪਰਿਵਾਰ ਵਾਲੇ ਵੀ ਧੀ ਤੋਂ ਬਿਨਾਂ ਜਿਉਣ ਦੀ ਆਦਤ ਹੌਲੀ-ਹੌਲੀ ਪਾ ਰਹੇ ਸਨ। 6 ਮਹੀਨੇ ਬਾਅਦ 13 ਅਕਤੂਬਰ ਨੂੰ, ਅੱਜ 17 ਅਕਤੂਬਰ ਹੈ, ਮੈਂ 4 ਦਿਨ ਪਹਿਲਾਂ ਦੀ ਗੱਲ ਕਰ ਰਹੀ ਹਾਂ, ਅੱਜ ਤੋਂ 4 ਦਿਨ ਪਹਿਲਾਂ doctor ਕ੍ਰਿਤਿਕਾ ਦੀ ਵਿਸਰਾ ਰਿਪੋਰਟ ਆਉਂਦੀ ਹੈ ਤੇ ਵਿਸਰਾ ਰਿਪੋਰਟ ਨੂੰ ਅਕਸਰ ਆਉਂਦਿਆਂ ਟਾਈਮ ਲੱਗ ਹੀ ਜਾਂਦਾ ਹੈ, ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ। ਪੋਸਟਮਾਰਟਮ ਰਿਪੋਰਟ 'ਚ ਤਾਂ ਕੁਝ ਆਇਆ ਨਹੀਂ ਸੀ, ਪਰ ਵਿਸਰਾ 'ਚ ਆ ਗਿਆ ਸੀ, ਜਿਸ ਵਿੱਚ ਦੱਸਿਆ ਗਿਆ ਕਿ doctor ਕ੍ਰਿਤਿਕਾ ਨੂੰ ਐਨਸਥੀਸੀਆ ਵਾਲਾ ਇੰਜੈਕਸ਼ਨ ਲਗਾਇਆ ਗਿਆ ਸੀ, ਜਿਸ ਦਾ ਨਾਮ ਮੈਂ ਨਹੀਂ ਲੈ ਰਹੀ। ਇਹ ਇੱਕ ਕੰਟਰੋਲਡ ਐਨਸਥੀਸੀਆ ਹੈ, ਯਾਨੀ ਇਸ ਦਾ ਇਸਤੇਮਾਲ ਆਪਰੇਸ਼ਨਸ ਦੇ ਦੌਰਾਨ ਦਰਦ ਨਾ ਹੋਵੇ, ਇਸ ਦੇ ਲਈ ਕੀਤਾ ਜਾਂਦਾ ਹੈ। ਇਹ ਸਰੀਰ ਦੇ ਇੱਕ ਛੋਟੇ ਜਿਹੇ ਹਿੱਸੇ ਨੂੰ ਸੁੰਨ ਕਰਨ ਜਾਂ ਸਰਜਰੀ ਦੇ ਦੌਰਾਨ ਬੇਹੋਸ਼ ਕਰਨ ਦੇ ਲਈ ਇਸਤੇਮਾਲ ਕੀਤਾ ਜਾਂਦਾ ਹੈ। ਕ੍ਰਿਤਿਕਾ ਦੀ ਮੌਤ ਐਨਸਥੀਸੀਆ ਦੀ ਓਵਰਡੋਜ਼ ਨਾਲ ਹੋਈ ਸੀ। ਹੁਣ ਕੁਐਸਚਨ ਇਹ ਸੀ ਕਿ ਨਾ ਕ੍ਰਿਤਿਕਾ ਦੀ ਕੋਈ ਸਰਜਰੀ ਹੋਈ, ਨਾ ਉਹ ਹਸਪੀਟਲ ਐਡਮਿਟ ਹੋਈ, ਫਿਰ ਐਨਸਥੀਸੀਆ ਉਹਨੂੰ ਕਿਉਂ ਤੇ ਕਿਸਨੇ ਦਿੱਤਾ? ਰਿਪੋਰਟ ਸਾਹਮਣੇ ਆਉਣ ਦੇ ਬਾਅਦ ਸਭ ਸੁੰਨ ਸਨ, ਪਰ ਸਿੱਧਾ ਸ਼ੱਕ ਇੱਕੋ ਬੰਦੇ ਤੇ ਸੀ। ਸੋ ਪੁਲਿਸ ਨੇ ਕ੍ਰਿਤਿਕਾ ਦੇ ਪਿਤਾ ਮੁਨੀ ਰੈਡੀ ਦੀ ਸ਼ਿਕਾਇਤ ਤੇ ਹੱਤਿਆ ਦਾ ਮਾਮਲਾ ਦਰਜ ਕਰਕੇ ਉਡੁਪੀ ਜ਼ਿਲ੍ਹੇ ਦੇ ਮਣੀਪਾਲ ਤੋਂ doctor ਮਹਿੰਦਰ ਨੂੰ ਗ੍ਰਿਫਤਾਰ ਕਰ ਲਿਆ। ਹੁਣ 14 ਅਕਤੂਬਰ ਨੂੰ ਇਹ ਗ੍ਰਿਫਤਾਰੀ ਤਾਂ ਹੋ ਗਈ, ਪਰ ਇਹ ਵੀ ਤਾਂ ਸਾਬਤ ਕਰਨਾ ਪੈਣਾ ਸੀ ਪੁਲਿਸ ਨੂੰ ਕਿ ਇਹ ਐਨਸਥੀਸੀਆ ਦੀ ਡੋਜ਼ ਉਸ ਨੂੰ ਉਸ ਦੇ doctor ਘਰ ਵਾਲੇ ਨੇ ਹੀ ਦਿੱਤੀ ਸੀ। ਤੇ ਪੁਲਿਸ ਨੂੰ ਕੋਈ ਮੋਟਿਵ ਵੀ ਨੰਗੀ ਅੱਖ ਨਾਲ ਨਜ਼ਰ ਨਹੀਂ ਸੀ ਆ ਰਿਹਾ। ਪੈਸੇ ਵੀ ਬਥੇਰੇ ਸੀ, ਕਰੀਅਰ 'ਚ ਵੀ ਸਕਸੈਸਫੁਲ ਸਨ, ਦੂਜੀ ਜਨਾਨੀ ਦਾ ਵੀ ਚੱਕਰ ਫਿਲਹਾਲ ਦੇਖਿਆ ਨਹੀਂ ਸੀ, ਨਾ ਹੀ ਇਹਨਾਂ ਦੀ ਕੋਈ ਲੜਾਈ ਝਗੜੇ ਦੀ ਗੱਲ ਪਤਾ ਲੱਗੀ ਸੀ। bengluru ਦੇ ਵਿਕਟੋਰੀਆ ਹਸਪਤਾਲ ਵਿੱਚ doctor ਮਹਿੰਦਰ ਨੇ 26 ਮਈ 2024 ਨੂੰ doctor ਕ੍ਰਿਤਿਕਾ ਨਾਲ ਵਿਆਹ ਕੀਤਾ ਸੀ। ਦੋਨੋਂ ਤਾਰਾ ਮੰਡਲੇਲੀ ਥਾਣਾ ਖੇਤਰ ਦੇ ਯੱਪਾ ਲੇਆਊਟ ਵਿੱਚ ਰਹਿੰਦੇ ਸਨ। doctor ਮਹਿੰਦਰ ਨੂੰ 15 ਅਕਤੂਬਰ ਨੂੰ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕੀਤਾ ਗਿਆ, ਜਿੱਥੋਂ ਉਸ ਨੂੰ 9 ਦਿਨ ਦੀ ਪੁਲਿਸ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਪੁੱਛਤਾਛ ਦੌਰਾਨ ਉਸਨੇ ਕਈ ਗੱਲਾਂ ਦਾ ਖੁਲਾਸਾ ਕੀਤਾ, ਯਾਨੀ ਕਬੂਲ ਕੀਤਾ। ਮੀਡੀਆ ਰਿਪੋਰਟਸ ਦੇ ਮੁਤਾਬਕ ਜਦੋਂ ਮਹਿੰਦਰ ਅਤੇ ਕ੍ਰਿਤਿਕਾ ਦਾ ਵਿਆਹ ਹੋਇਆ ਸੀ ਤਾਂ ਸਭ ਠੀਕ-ਠਾਕ ਸੀ। doctor ਕ੍ਰਿਤਿਕਾ ਆਪਣਾ ਇੱਕ ਕਲੀਨਿਕ ਵੀ ਖੋਲ੍ਹਣ ਵਾਲੀ ਸੀ, ਠੀਕ-ਠਾਕ ਪੈਸਾ ਵੀ ਸੀ। ਹੁਣ ਸਵਾਲ ਇਹ ਕਿ ਅਜਿਹਾ ਕੀ ਹੋਇਆ ਕਿ ਮਹਿੰਦਰ ਨੇ ਆਪਣੀ ਮੈਡੀਕਲ ਦੀ ਨੌਲੇਜ ਦਾ ਇਸਤੇਮਾਲ ਕਰਕੇ ਕ੍ਰਿਤਿਕਾ ਨੂੰ ਮਾਰ ਦਿੱਤਾ।
ਹਿੰਦੁਸਤਾਨ ਟਾਈਮਜ਼ ਦੀ ਰਿਪੋਰਟ ਦੇ ਮੁਤਾਬਕ ਕ੍ਰਿਤਿਕਾ ਨੂੰ ਗੈਸ ਅਤੇ ਖਾਣਾ ਪਚਣ ਦੀ ਸਮੱਸਿਆ ਸੀ ਅਤੇ ਇਹ ਸਮੱਸਿਆ ਕਾਫੀ ਲੰਮੇ ਸਮੇਂ ਤੋਂ ਸੀ ਉਸ ਨੂੰ। ਲਿਹਾਜ਼ਾ ਮਹਿੰਦਰ ਉਸ ਦੀ ਬਿਮਾਰੀ ਤੋਂ ਪਰੇਸ਼ਾਨ ਰਹਿਣ ਲੱਗਾ। ਪੁਲਿਸ ਦੇ ਮੁਤਾਬਕ ਮਹਿੰਦਰ ਇਸ ਗੱਲ ਤੋਂ ਗੁੱਸੇ ਵਿੱਚ ਸੀ ਕਿ ਕ੍ਰਿਤਿਕਾ ਨੂੰ ਹੋਰ ਵੀ ਕਈ ਬਿਮਾਰੀਆਂ ਸਨ, ਪਰ ਉਸ ਦੇ ਪਰਿਵਾਰ ਨੇ ਵਿਆਹ ਤੋਂ ਪਹਿਲਾਂ ਕਥਿਤ ਤੌਰ ਤੇ ਉਸ ਤੋਂ ਇਹ ਗੱਲ ਲੁਕਾਈ ਸੀ। ਉਹ ਇੱਕ ਬਿਮਾਰ ਘਰਵਾਲੀ ਨਾਲ ਨਹੀਂ ਸੀ ਰਹਿਣਾ ਚਾਹੁੰਦਾ ਸ਼ਾਇਦ। ਉਹ ਉਸ ਵਕਤ ਤਾਂ ਚੁੱਪ ਰਿਹਾ, ਪਰ ਉਸ ਦੇ ਦਿਮਾਗ 'ਚ ਪਲਾਨ ਪੱਕ ਰਿਹਾ ਸੀ। ਉਹ ਕ੍ਰਿਤਿਕਾ ਤੋਂ ਵੱਖ ਹੋਣਾ ਚਾਹੁੰਦਾ ਸੀ ਤੇ ਹੋ ਸਕਦਾ ਸੀ ਡਿਵੋਰਸ ਲੈ ਕੇ, ਪਰ ਨਹੀਂ, ਉਹਨੇ ਤਰੀਕਾ ਦੂਜਾ ਲੱਭਿਆ। Crime ਵਾਲੇ ਸ਼ੋਜ਼, ਫਿਲਮਾਂ ਤੇ ਕਹਾਣੀਆਂ ਦੇਖਣ ਦਾ ਸ਼ੌਕੀਨ ਉਹ ਪਹਿਲਾਂ ਤੋਂ ਹੀ ਸੀ। ਸੋ ਉਹ ਇੰਨਾ ਖੁਦ ਨੂੰ ਲੈ ਕੇ ਸ਼ੋਰ ਸੀ ਕਿ ਮੈਂ Crime ਕਰਾਂਗਾ, ਪਰ ਉਹ Crime ਲੱਗੇਗਾ ਨਹੀਂ। ਇਲਾਜ ਤਾਂ ਉਹ ਬਾਰ-ਬਾਰ ਕ੍ਰਿਤਿਕਾ ਦਾ ਕਰ ਹੀ ਰਿਹਾ ਸੀ, ਕਿਉਂਕਿ ਉਹਨੂੰ ਗੈਸ ਦੀ ਵਜ੍ਹਾ ਨਾਲ ਪੇਨ ਕਾਫੀ ਵਾਰ ਹੁੰਦੀ ਸੀ। ਸੋ ਇਸ ਵਾਰ ਉਹਨੇ ਸੋਚਿਆ ਕਿ ਮੈਂ ਆਪਣੀ ਦਵਾਈ ਨੂੰ ਹੀ ਹਥਿਆਰ ਬਣਾਵਾਂਗਾ, ਇੰਜੈਕਸ਼ਨ ਦਵਾਂਗਾ ਐਨਸਥੀਸੀਆ ਵਾਲਾ ਤੇ ਇਹ ਪੋਸਟਮਾਰਟਮ 'ਚ ਵੀ ਨਹੀਂ ਆਊ। ਬਸ ਫਿਰ ਉਹੀ ਕੀਤਾ ਤੇ ਆਪਣੀ ਹੀ ਘਰਵਾਲੀ ਨੂੰ ਅਜਿਹੀ ਨੀਂਦ ਸਵਾਇਆ ਕਿ ਉਹ ਕਦੀ ਉੱਠ ਨਹੀਂ ਸਕੀ। ਕ੍ਰਿਤਿਕਾ ਦੇ ਪਿਤਾ ਮੁਨੀ ਰੈੱਡੀ ਨੇ ਇੱਕ ਬਿਆਨ ਵਿੱਚ ਕਿਹਾ ਕਿ ਕ੍ਰਿਤਿਕਾ ਆਪਣੇ ਪਤੀ ਤੇ ਪੂਰਾ ਭਰੋਸਾ ਕਰਦੀ ਸੀ। ਉਸ ਨੂੰ ਉਸ ਦੇ ਪਿਆਰ ਅਤੇ ਉਸ ਦੇ ਪੇਸ਼ੇ ਤੇ ਪੂਰਾ ਭਰੋਸਾ ਸੀ, ਪਰ ਜਿਸ ਮੈਡੀਕਲ ਗਿਆਨ ਨਾਲ ਲੋਕਾਂ ਦੀ ਜਾਨ ਬਚਣੀ ਚਾਹੀਦੀ ਸੀ, ਉਸ ਦਾ ਇਸਤੇਮਾਲ ਉਸ ਦੀ ਜਾਨ ਲੈਣ ਦੇ ਲਈ ਕੀਤਾ ਗਿਆ। ਸਾਡਾ ਪਰਿਵਾਰ ਇਸ ਪਲੈਨਡ ਕੰਮ ਦੇ ਲਈ ਕਰੜੀ ਤੋਂ ਕਰੜੀ ਸਜ਼ਾ ਅਤੇ ਆਪਣੀ ਧੀ ਦੇ ਲਈ ਨਿਆਂ ਦੀ ਮੰਗ ਕਰਦਾ ਹੈ। ਇਸ ਦਾ ਨੁਕਸਾਨ ਨਾ ਸਿਰਫ ਸਾਡਾ ਇੰਡੀਵਿਜੂਅਲ ਹੈ, ਬਲਕਿ ਸਮਾਜ ਦੇ ਲਈ ਵੀ ਇੱਕ ਨੁਕਸਾਨ ਹੈ। ਪੁਲਿਸ ਦੇ ਅਨੁਸਾਰ ਮਹਿੰਦਰ ਰੈੱਡੀ ਦਾ ਜੁੜਵਾ ਭਰਾ doctor ਨਾਗੇਂਦਰ ਰੈੱਡੀ ਵੀ ਇਸੇ ਤਰ੍ਹਾਂ ਦੇ ਮਾਮਲਿਆਂ ਵਿੱਚ ਫਸਿਆ ਹੋਇਆ ਹੈ। ਫਿਲਹਾਲ ਪੁਲਿਸ ਨੇ ਆਰੋਪੀ ਦੇ ਖਿਲਾਫ BNS 2023 ਦੀ ਧਾਰਾ 103 ਦੇ ਤਹਿਤ ਮਾਮਲਾ ਦਰਜ ਕੀਤਾ ਹੈ। ਦੋਸ਼ੀ ਪਾਏ ਜਾਣ ਤੇ ਮੌਤ ਦੀ ਸਜ਼ਾ ਜਾਂ ਉਮਰ ਕੈਦ ਤੱਕ ਦੀ ਸਜ਼ਾ ਦਾ ਪ੍ਰੋਵੀਜ਼ਨ ਹੈ। bengluru ਪੁਲਿਸ ਆਰੋਪੀ ਨੂੰ ਰਿਮਾਂਡ ਤੇ ਲੈ ਕੇ ਅੱਗੇ ਦੀ ਜਾਂਚ ਫਿਲਹਾਲ ਕਰ ਰਹੀ ਹੈ। ਮ੍ਰਿਤਕਾ ਦੇ ਪਰਿਵਾਰ ਨੇ ਕਿਹਾ ਹੈ ਕਿ ਉਹਨਾਂ ਨੂੰ ਨਿਆਂ ਚਾਹੀਦਾ ਹੈ ਅਤੇ ਆਰੋਪੀ ਨੂੰ ਕਰੜੀ ਤੋਂ ਕਰੜੀ ਸਜ਼ਾ ਮਿਲਣੀ ਚਾਹੀਦੀ ਹੈ। ਸੋ ਇਸ ਤਰ੍ਹਾਂ ਫੋਟੋਜ਼ ਵਿੱਚ ਦਿਸਦਾ ਇਹ ਪਿਆਰ ਦਾ ਰਿਸ਼ਤਾ ਮੌਤ ਬਣ ਗਿਆ। ਠੀਕ ਹੈ, ਜੇ ਕ੍ਰਿਤਿਕਾ ਦੇ ਘਰਦਿਆਂ ਨੇ ਕ੍ਰਿਤਿਕਾ ਦੀ ਬਿਮਾਰੀ ਦੀ ਗੱਲ ਲੁਕਾਈ ਤਾਂ ਇਦਾਂ ਨਹੀਂ ਸੀ ਕਰਨਾ ਚਾਹੀਦਾ, ਪਰ ਗੈਸ ਦੀ ਦਿੱਕਤ ਕਰਕੇ ਜੇ ਕਤਲ ਹੋਣ ਲੱਗੇ ਨਾ, ਤਾਂ ਕੋਈ ਬਚੇਗਾ ਹੀ ਨਹੀਂ। ਕਿਸ ਚੀਜ਼ ਦੀ ਕਮੀ ਸੀ ਇਹਨਾਂ ਨੂੰ? ਇੰਨਾ ਹੀ ਦੁਖੀ ਹੋ ਗਿਆ ਸੀ ਤਾਂ ਤਲਾਕ ਲੈ ਲੈਂਦਾ, ਕਿਉਂ ਮਾਰਨਾ ਸੌਖਾ ਲੱਗਿਆ ਇਹਨੂੰ? ਬੇਹੱਦ ਦੁਖਦ ਹੈ, ਬੇਹੱਦ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆ ਲੈਂਸ ਸਾਫ਼।